ਹਾਂਜੀ ਕਿਸਾਨ ਵੀਰੋ, ਸਾਰੇ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੁਹਾਡੇ ਵਾਸਤੇ ਬਹੁਤ ਚਾਰ ਪੰਜ ਮਹੀਂਆਂ ਚੰਗੀਆਂ ਲੈ ਕੇ ਆਏ, ਤਿੰਨ ਸੂਈਆਂ, ਇੱਕ ਗੱਭਣ ਵੀਰ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਵੀਰ ਜੀ। ਹੱਥ ਜੋੜ ਕੇ ਬੇਨਤੀ ਵੀਰ ਜੀ, ਸਾਰੇ ਵੀਰਾਂ ਦੀ। ਪਿੰਡ ਚੋੜੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰ ਜੀ ਆਪਣਾ। ਨੰਬਰ 9855917707। ਵੀਰ ਜੀ, ਆਹ ਵੱਡੀ ਝੋਟੀ ਵਿਖਾਓ, ਦੂਜਾ ਸੂਆ। ਗੱਭਣ ਆ ਵੀਰ ਜੀ, ਬਹੁਤ ਚੰਗੀ। ਹਰਿਆਣੇ ਦੀ ਝੋਟੀ ਵੀਰ ਜੀ। ਚੰਗੀ ਤਰ੍ਹਾਂ ਵਿਖਾ ਦਿਓ ਵੀਰ ਜੀ। ਸੰਧੂ ਸਾਹਿਬ, ਬਹੁਤ ਚੰਗੀ ਝੋਟੀ ਆ। ਦੂਜਾ ਸੂਆ, ਬਹੁਤ ਤਕੜੀ ਝੋਟੀ, ਵੱਡੀ ਕੱਦ ਕਾਠ। ਵੀਰ ਜੀ, 15 ਲੀਟਰ ਦੁੱਧ ਦਊਗੀ ਐ ਕਰਮਾਂ ਵਾਲੀ। 12-13 ਕਿਲੋ ਪਹਿਲਾਂ ਨੇ ਦਿੱਤਾ, ਹਰਿਆਣੇ ਚ ਲਿਆਂਦੀ ਵੀਰ ਜੀ। ਮੁੱਲ ਵੀਰ ਜੀ ਭਾਵੇਂ ਕਰਾ ਲਓ ਡੇਢ, ਭਾਵੇਂ 1.35, ਭਾਵੇਂ ਸਵਾ, 1,15,000 ਦੀ ਦੇਣੀ ਆ ਵੀਰ ਜੀ, 1,15,000 ਦੀ। ਚੰਗੀ ਤਰ੍ਹਾਂ ਵਿਖਾਓ ਝੋਟੀ ਵੀਰ ਜੀ। ਵੀਰ ਜੀ, ਕੋਈ ਦੂਜੇ ਸੂਏ ਲਾ ਲੇ, ਕੋਈ ਤੀਜੇ ਲਾ ਲੇ। ਛੋਟੇ ਮੁੱਲ ਦੀ ਵੀਰ ਜੀ, 7-8 ਕਿਲੋ ਬੋਲਾ ਮੱਝ ਥੱਲੇ, ਵਿਖਾਓ ਵੀਰ ਜੀ। ਤੀਜਾ ਸੂਆ ਮੰਨ ਲੈ, ਤਾਜ਼ੀ ਸੂਈ ਵੀਰ ਜੀ, ਦੋ ਤਿੰਨ ਦਿਨਾਂ ਦੀ। 7-8 ਕਿਲੋ ਬੋਲਾ ਥੱਲੇ। ਆਹ ਬੱਚਾ ਵੀਰ ਜੀ ਇਹਦਾ, ਆਹ ਜਿਹੜਾ ਵਿਖਾਓ ਚੰਗੀ ਤਰ੍ਹਾਂ, ਬੱਚਾ ਵਿਖਾ ਦਿਓ ਵੀਰ ਜੀ। ਚੰਗੀ ਤਰ੍ਹਾਂ ਵਿਖਾਓ ਵੀਰ ਜੀ, ਚੰਗਾ ਕੱਦ ਕਾਠ ਵਧੀਆ, ਮਹਿੰ ਇੱਕ ਨੰਬਰ। ਲਾਈਂ ਬੱਚਾ ਨੂੰ ਮਣੇ ਘਰ। ਵੀਰ ਜੀ, ਮੁੱਲ ਭਾਵੇਂ 75 ਕਰਾ ਲਓ, ਭਾਵੇਂ 70 ਕਰਾ ਲਓ ਜੀ, ਦੋ ਘੱਟ 70 ਦੀ ਦੇਣੀ ਆ ਵੀਰ ਜੀ। ਹਾਂ ਚ ਨਾ 67,000 ਰੁਪਏ ਦੀ ਲਾਸਟ ਦੇਣੀ ਆ ਵੀਰ ਜੀ। ਚੰਗੀ ਤਰ੍ਹਾਂ ਵਿਖਾਓ ਵੀਰ ਜੀ, ਥਣ ਥਣ ਵਿਖਾਓ, ਬੱਚਾ ਵਿਖਾ ਦਿਓ, ਬਹੁਤ ਚੰਗੀ ਮਹਿੰ ਨੀਲੀ ਰਾਵੀ ਚ ਆਉਂਦੀ ਵੀਰ ਜੀ। 10 ਕਿਲੋ ਦੁੱਧ ਦਿੱਤੀ ਜੂਗੀ ਵੱਡੇ ਵੀਰ ਜੀ, ਬਹੁਤ ਚੰਗੀ। ਧਾਰਾਂ ਧੁਰਾਂ ਵਿਖਾਉਣਾ, ਛੱਡੋ ਬੱਚਾ ਵੀਰ ਜੀ। ਪਰਸਨਲ ਬਾਅਦ ਚ ਵਿਖਾ ਦਿੰਦੇ ਧਾਰਾਂ। ਚਲੋ, ਚਲੋ ਜੀ, ਆਓ ਵੀਰ ਜੀ, ਅੱਗੇ ਆ ਜਾਓ। ਤੀਜਾ ਸੂਆ ਵੀਰ ਜੀ, 10 ਕਿਲੋ ਦੁੱਧ ਮੱਝ ਥੱਲੇ। ਚਾਰਾਂ ਪੰਜਾਂ ਦਿਨਾਂ ਸੂਈ, ਕੱਟੀ ਮਗਰ ਵੀਰ ਜੀ, ਮਗਰ ਪਿੱਛੇ ਕੱਟੀ ਬੋਰੀ ਵਾਲੀ ਵੀਰ ਜੀ, ਆ ਦਿਖਾ ਦਿਆ ਜੀ। 10 ਕਿਲੋ ਦੁੱਧ ਵੀਰ ਜੀ।
ਵੀਰ ਜੀ, 10 ਕਿਲੋ ਤੋਲ ਕੇ ਦਿਆਂਗੇ, ਕੱਟੀ ਮਗਰ ਵੀਰ ਜੀ। ਬਹੁਤ ਚੰਗੀ ਮੈਂਹ ਹੈ ਜੀ, ਤੀਜਾ ਸੂਆ ਝੋਟੀ। ਮੁੱਲ ਵੀਰ ਜੀ 80 ਕਰਾ ਲਓ, 82 ਕਰਾ ਲਓ, 75 ਕਰਾ ਲਓ, ਜੋ ਮਰਜ਼ੀ। 70 ਚੋਂ ਮਾਣ ਤਾਣ ਕਰਨਾ ਵੀਰ ਜੀ, ਹਾਂ ਕਰਨਾ। ਹਾਂ ਚ ਨਾ 1000 ਛੱਡਣਾ 70 ਚੋਂ ਵੀਰ ਜੀ, 69,000 ਦੇਣੀ ਵੀਰ ਜੀ। ਇੱਧਰ ਪਿੱਛੋਂ ਵਿਖਾਓ ਵੀਰ ਜੀ, ਬਹੁਤ ਚੰਗੀ ਮੈਂਹ ਹੈ। 12-13 ਕਿਲੋ ਦੁੱਧ ਦਿੱਤੀ, ਦੂਜਾ ਸੂਆ ਵੀਰ ਜੀ ਝੋਟੀ। 69,000 ਦੀ ਵੀਰ ਜੀ ਦੇਣੀ ਹੈ ਆਪਾਂ। ਲਓ ਵੀਰ ਜੀ, ਵਿਖਾਓ ਇਹਦੀਆਂ ਧਾਰਾਂ ਮਾੜੀਆਂ ਮਾਰਨ ਲੱਗੇ, ਕਿਉਂ ਵਿਖਾਇਆ ਜੀ। ਇੱਧਰ ਆ ਜਾ।
Tension, tension.
ਵੇਖੋ ਵੀਰ ਜੀ, ਚਵਾਈ ਭਾਵੇਂ ਜਵਾਕ ਚੋ ਲੇ। ਉਹ ਹਰ ਛੱਡ। ਮਾਰ। ਛੋਟੇ ਛੋਟੇ ਲੱਗੀ। ਜਾਣ ਤੇ ਗੱਲ ਵੀ। ਵੀਰ ਜੀ, ਚੌਥੇ ਨੰਬਰ ਤੇ 10 ਕਿਲੋ ਦੁੱਧ ਮੀਣੀ ਮੈਂਹ ਵੀਰ ਜੀ, ਦੂਜਾ ਸੂਆ ਝੋਟੀ। 10 ਕਿਲੋ ਦੁੱਧ। ਉਹਦੇ ਪਾਸੇ ਨਹੀਂ, ਮੈਂ ਡਰ ਸੀ। 10 ਕਿਲੋ ਦੁੱਧ ਵੀਰ ਜੀ, ਮਗਰ ਕੱਟਾ। ਮਗਰ ਕੱਟਾ ਜੀ, ਉਹ ਬੱਚਾ ਵਿਖਾਓ ਵੀਰ ਜੀ ਇਹਦਾ। ਲਓ ਜੀ, ਵੀਰ ਜੀ, ਇੱਧਰ ਵਿਖਾਇਆ ਜੀ। ਵੀਰ ਜੀ, 10 ਕਿਲੋ ਬੋਲਾ ਹੀ ਹੈ ਝੋਟੀ ਥੱਲੇ। ਬਹੁਤ ਚੰਗੀ, ਥਣ ਥੁਣ ਵਿਖਾ ਦਿਓ ਚੰਗੀ ਤਰ੍ਹਾਂ ਵੀਰ ਜੀ। ਜੀ ਮੁੱਲ 90, 95 ਜੋ ਮਰਜ਼ੀ, 85,000 ਦੀ ਦੇਣੀ ਹੈ ਵੀਰ ਜੀ। 85,000 ਦੀ ਝੋਟੀ ਦੇਣੀ ਹੈ। ਇਹਦੇ ਚੋਂ ਮਾਣ ਤਾਣ ਕਰਾਂਗੇ ਵੀਰ ਜੀ, ਬਹੁਤ ਚੰਗੀ ਮੀਣੀ। ਵੀਰ ਜੀ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ, ਨੰਬਰ 9855917707। ਨਾਮ Sonu ਜੀ, ਠੀਕ ਹੈ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ ਵੀਰ ਜੀ, ਦੱਬ ਕੇ ਲਾਈਕ ਤੇ ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਵੀਰ ਜੀ, ਤੁਹਾਡੇ ਤੱਕ ਨਵੀਂ ਵੀਡੀਓ ਪਹੁੰਚੇ ਜਲਦੀ ਤੋਂ ਜਲਦੀ। ਠੀਕ ਹੈ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।